ਇਹਨਾਂ ਦੀ ਪਾਈ ਹੋਈ ਸੀ ਇੰਸਟਾਗ੍ਰਾਮ ਤੇ ਵੀਡੀਓ ਵੀਰੇ। ਇਹਨਾਂ ਨੇ ਕਿਹਾ ਸੀਗਾ ਵੀ ਸਾਰੇ ਬੰਦਿਆਂ ਨੂੰ ਤੇਰਾਂ ਤੇਰਾਂ ਰੁਪਏ 'ਚ ਸ਼ਰਟਾਂ ਦਵਾਂਗੇ।
ਇਹ ਸ਼ਰਟਾਂ ਵੀਰੇ ਹਜ਼ਾਰ ਹਜ਼ਾਰ ਰੁਪਏ ਦੀਆਂ ਨੇ ਮਾਰਕੀਟ ਦੇ ਵਿੱਚ।
ਇਹ ਵੀ ਤੇਰਾਂ ਰੁਪਏ ਦੀ ਮਿਲਣੀ ਆ ਭਾਜੀ।
ਫਲੋਰੋਂ ਆਇਆ, ਮੇਰੇ ਵੱਡੇ ਭਰਾ ਨੇ ਭੇਜਿਆ, ਕਹਿੰਦਾ ਜਾ ਚੱਲ ਜਾ, ਆਫਰ ਲੱਗਾ ਵਾ, ਚੱਲ ਜਾ।
ਧੋਖਾ ਹੋ ਗਿਆ।
ਹੋਰ ਕੀ, ਮੈਂ ਕੰਮ ਤੋਂ ਆਇਆ, ਕਣਕ ਵੀ ਤੇ ਇਦਾਂ।
ਹਜ਼ਾਰ ਪੰਦਰਾਂ ਸੌ ਬੰਦਾ ਉੱਥੇ ਮੌਜੂਦ ਸੀਗਾ, ਜੇ ਜਿਹੜੇ ਕਰਕੇ ਸਾਨੂੰ ਸ਼ਟਰ ਤੱਕ ਵੀ ਪਹੁੰਚਣ ਦੀ ਜਗ੍ਹਾ ਨਹੀਂ ਮਿਲੀ, ਜਿਹਦੀਆਂ ਵੀਡੀਓ ਮੈਂ ਤੁਹਾਨੂੰ ਦੇ ਸਕਦਾ ਵਾਂ, ਮੇਰੇ ਕੋਲ ਵੀਡੀਓ ਨੇ।
ਅੱਜ ਤਾਂ ਲੁਧਿਆਣੇ ਤੋਂ ਹੀ ਆ ਯਾਰ ਭਾਜੀ, ਪਰ ਅਸੀਂ ਅੱਠ ਵਜੇ ਦੇ ਆਏ ਖੜੇ ਆ।
ਸਵੇਰ ਦੇ ਉਰੇ ਚਾਰ ਸੌ ਪੰਜ ਸੌ ਬੰਦੇ ਦਾ ਇਕੱਠ ਆ, ਸਵੇਰ ਦੇ ਖੜੇ ਆ, ਨਾ ਦੁਕਾਨ ਇਹਨਾਂ ਨੇ ਖੋਲੀ ਆ। ਸਵੇਰ ਦਾ ਉਰੇ ਕੋਈ ਬਾਈ ਤਾਂ ਹੀ ਨਹੀਂ ਵੀਰੇ।
ਮੁੰਡੇ ਲੜ ਪਏ, ਬੀਬੀ ਦਾ ਸਿਰ ਫੜਤਾ। ਉਸ ਤੋਂ ਬਾਅਦ ਭਾਜੀ ਅਸੀਂ ਪੁਲਿਸ ਬੁਲਾਈ, ਇੱਕ ਸੌ ਬਾਰਾਂ ਨੰਬਰ ਤੇ ਕਾਲ ਕੀਤੀ, ਇੱਕ ਸੌ ਬਾਰਾਂ ਨੰਬਰ ਵਾਲਿਆਂ ਨੇ ਪੁਲਿਸ ਭੇਜੀ, ਪੀਸੀਆਰ ਭੇਜੀ।
ਤੇਰਾਂ ਰੁਪਏ ਦੀ ਸ਼ਰਟ ਲੈਣ ਲਈ ਬਰਨਾਲੇ ਤੋਂ ਆਏ, ਇੰਨੇ ਦੀ ਤਾਂ ਸ਼ਰਟ ਹੀ ਆਈ ਨਹੀਂ ਜਿੰਨਾ ਕਿਰਾਇਆ ਲਾਤਾ।
ਸਹੀ ਗੱਲ ਆ ਵੀਰੇ, ਸਹੀ ਗੱਲ ਆ ਜੀ।
ਅੰਬਾਲੇ ਤੋਂ ਆਏ, ਇੰਨਾ ਕਿਰਾਇਆ ਲਾ ਕੇ ਆਏ, ਸ਼ਰਟ ਉੱਥੋਂ ਹੀ ਲੈ।
ਭਾਈ ਕਹਿੰਦਾ ਜਿੰਨੀ ਮਰਜ਼ੀ ਲੈ ਲਓ ਜੀ।
ਅੱਛਾ, ਜਿੰਨੀਆਂ ਮਰਜ਼ੀ ਲੈ
ਆ ਗਿਆ, ਜਿੰਨਾ ਮਰਜ਼ੀ ਲੈ ਲਓ, ਉਹਦੇ ਨਾਲ ਲਿਖ ਕੇ ਦਿੱਤਾ ਕਿ ਦੋ ਨੇ ਤਿੰਨ ਲੈਣੀਆਂ ਨੇ।
ਇੱਕ ਬੰਦਾ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦਾ। ਜੇ ਅਸੀਂ ਪੰਜਾਹ ਸ਼ਰਟਾਂ ਦੀਆਂ ਕਹੀਆਂ ਭਾਜੀ, ਅਸੀਂ ਅਠੱਤਰ ਸ਼ਰਟਾਂ ਵੰਡੀਆਂ ਨੇ ਭਾਜੀ। ਮਿਲ ਗਈ ਆ ਉਹਨਾਂ ਵਾਸਤੇ ਅਸੀਂ ਵਧੀਆ ਮਾ, ਜਿਨ੍ਹਾਂ ਨੂੰ ਨਹੀਂ ਮਿਲੀ ਉਹ ਗਲਤ ਬੋਲ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤਾਂ ਅੱਜ ਗੁਰਪੁਰਬ ਦਾ ਦਿਹਾੜਾ ਬੜੀ ਹੀ ਧੂਮਧਾਮ ਨਾਲ ਪੂਰੇ ਦੇਸ਼ ਭਰ 'ਚ ਜਿੱਥੇ ਮਨਾਇਆ ਜਾ ਰਿਹਾ, ਉੱਥੇ ਹੀ ਦੁਕਾਨਦਾਰਾਂ ਵੱਲੋਂ ਤੇਰਾਂ ਰੁਪਏ ਦੇ ਵਿੱਚ ਸੇਲ ਵੀ ਲਗਾਈ ਗਈ ਆ। ਤਾਂ ਇੱਕ ਵੀਡੀਓ ਜਿਹੜੀ ਆ ਲੋਕਾਂ ਵੱਲੋਂ ਦੱਸਿਆ ਗਿਆ ਕਿ ਇੱਕ ਵੀਡੀਓ ਪਾਈ ਗਈ ਸੀ, ਤਾਂ ਉਸ ਵੀਡੀਓ ਤਹਿਤ Ludhiana ਦੇ ਦੁੱਗਰੀ ਦੁਕਾਨ ਦੇ ਬਾਹਰ ਲੋਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਹੁੰਚੇ ਨੇ। ਤਾਂ ਕਿਹਾ ਜਾ ਰਿਹਾ ਕਿ ਤੇਰਾਂ ਰੁਪਏ 'ਚ ਸ਼ਰਟ ਜਿਹੜੀ ਦਿੱਤੀ ਜਾਣੀ ਸੀ, ਤਾਂ ਲੋਕ ਸਵੇਰ ਤੋਂ ਹੀ ਛੇ ਵਜੇ ਤੋਂ ਲਾਈਨਾਂ ਦੇ ਵਿੱਚ ਜਿਹੜੇ ਆ ਲੱਗ ਗਏ ਸੀ। ਤਾਂ ਕੁਝ ਲੋਕ ਵੀ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ ਜਿਹੜੀ ਆ ਗੱਲਬਾਤ ਜਿਹੜੀ ਆ ਕੀਤੀ ਜਾਵੇਗੀ। ਬਾਈ ਜੀ, ਕੀ ਨਾਮ ਆ, ਕਿਹੜੀ ਜਗ੍ਹਾ ਤੋਂ ਆਏ ਹੋ? ਇੱਥੇ ਇੰਨਾ ਇਕੱਠ ਕੀਤਾ ਹੋਇਆ।
ਆਪਾਂ ਆਏ ਆ ਵੀਰੇ ਬਰਨਾਲੇ ਜ਼ਿਲ੍ਹੇ ਤੋਂ। ਇਹਨਾਂ ਦੀ ਪਾਈ ਹੋਈ ਸੀ ਇੰਸਟਾਗ੍ਰਾਮ ਤੇ ਵੀਡੀਓ ਵੀਰੇ, ਜਿਹਦੇ ਢਾਈ ਲੱਖ ਵਿਊ ਨੇ, ਠੀਕ ਹੈ ਜੀ। ਤੇ ਇਹਨਾਂ ਨੇ ਕਿਹਾ ਸੀਗਾ ਵੀ ਸਾਰੇ ਬੰਦਿਆਂ ਨੂੰ ਤੇਰਾਂ ਤੇਰਾਂ ਰੁਪਏ 'ਚ ਸ਼ਰਟਾਂ ਦਵਾਂਗੇ, ਜੋ ਕਿ ਸਾਰੀ ਵੀਡੀਓ ਜਮਾ ਬਿਲਕੁਲ ਫੇਕ ਸੀਗੀ ਵੀਰੇ। ਸਵੇਰ ਦੇ ਉਰੇ ਚਾਰ ਸੌ ਪੰਜ ਸੌ ਬੰਦੇ ਦਾ ਇਕੱਠ ਆ, ਸਵੇਰ ਦੇ ਖੜੇ ਆ, ਨਾ ਦੁਕਾਨ ਇਹਨਾਂ ਨੇ ਖੋਲੀ ਆ। ਸਵੇਰ ਦਾ ਉਰੇ ਕੋਈ ਬਾਈ ਤਾਂ ਹੀ ਨਹੀਂ ਵੀਰੇ। ਸਵੇਰ ਦੇ ਭੁੱਖੇ ਭਾਣੇ ਖੜੇ ਆ, ਚਾਰ ਪੰਜ ਸੌ ਬੰਦਾ ਖੜਾ ਵੀਰੇ। ਦੋ ਬੰਦਿਆਂ ਦੀ ਉਰੇ ਲੜਾਈਆਂ ਵੀ ਹੋ ਗਈਆਂ, ਸਿਰ ਸੁਰ ਪਾੜ ਗਏ। ਇੱਕ ਇੱਥੇ ਗੱਡੀ ਥੱਲੇ ਲੇਡੀਜ਼ ਆ ਗਈ ਵੀਰੇ, ਉਹਦੀ ਲੱਤ ਟੁੱਟ ਗਈ, ਉਹਨੂੰ ਲੈ ਕੇ ਗਏ ਉਹਨੇ। ਹੁਣ ਇਹ ਚੀਜ਼ਾਂ ਦਾ ਕੌਣ ਜ਼ਿੰਮੇਵਾਰ ਆ? ਇਹ ਚੀਜ਼ ਦੀ ਵੀਰੇ ਇਹਦੇ ਕਾਰਵਾਈ ਜਿਹੜੀ ਬਣਦੀ ਆ ਹੋਣੀ ਚਾਹੀਦੀ ਆ।
ਅੱਛਾ, ਕੀ ਲੱਗਦਾ ਤੇਰਾਂ ਰੁਪਏ ਦੀ ਸ਼ਰਟ ਲੈਣ ਲਈ ਬਰਨਾਲੇ ਤੋਂ ਆਏ, ਇੰਨੇ ਦੀ ਤਾਂ ਸ਼ਰਟ ਹੀ ਆਈ ਨਹੀਂ ਜਿੰਨਾ ਕਿਰਾਇਆ ਲਾਤਾ।
ਸਹੀ ਗੱਲ ਆ ਵੀਰੇ, ਸਹੀ ਗੱਲ ਆ ਜੀ। ਹੋਰ ਸਾਨੂੰ ਤਾਂ ਐ ਸੀਗਾ ਵੀ ਕਹਿੰਦੇ ਵੀ ਜਿੰਨੀਆਂ ਮਰਜ਼ੀ ਲਓ ਤੇਰਾਂ ਰੁਪਏ ਦੀ ਇੱਕ।
ਅੱਛਾ,
ਇਹ ਹੁਣ ਇੱਥੇ ਆ ਕੇ ਕਹਿੰਦੇ ਵੀ ਪੰਜਾਹ ਬੰਦਿਆਂ ਨੂੰ ਦੇਣੀ।
ਹੁਣ ਧੋਖਾ ਹੋ ਗਿਆ ਤੁਹਾਡੇ ਨਾਲ, ਦੁਕਾਨ ਨਹੀਂ ਖੁੱਲੀ। ਫੋਨ ਕੀਤਾ ਜਿਹੜੇ ਨੰਬਰ ਲਿਖੇ ਹੋਏ ਦੁਕਾਨ ਤੇ?
ਫੋਨ ਕੀਤਾ ਵੀਰੇ, ਬੰਦ ਆ ਰਹੇ ਜੀ।
ਬੰਦ ਆ ਰਹੇ। ਹੁਣ ਕੀ ਚਾਹੁੰਦੇ ਹੋ, ਵੇਟ ਕੀਤਾ ਜਾਊਗਾ, ਇੰਤਜ਼ਾਰ ਕੀਤਾ ਜਾਊਗਾ?
ਹਾਂਜੀ ਹਾਂਜੀ। ਵੇਟ ਵੀਰੇ ਹੁਣ ਕਰ ਰਹੇ ਆ, ਇੰਨੇ ਬੰਦੇ ਜਿੱਥੇ ਖੜੇ ਆ, ਅਸੀਂ ਵੀ ਖੜੇ ਆ ਵੀਰੇ, ਸੁਬਾਹ ਦੇ ਕਿਰਾਇਆ ਲਾ ਕੇ ਆ ਦੋ ਤਿੰਨ।
ਹੋ ਗਿਆ ਧੋਖਾ ਹੋ ਗਿਆ।
ਧੋਖਾ ਹੋ ਗਿਆ ਵੀਰੇ। ਹੋਰ
ਕੀ ਲੱਗਦਾ ਤਿਉਹਾਰ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਦਾ ਤਿਉਹਾਰ ਆ, ਧੋਖਾ ਨਹੀਂ ਕਰਨਾ ਚਾਹੀਦਾ ਸੀ, ਜੇ ਤੇਰਾਂ ਰੁਪਏ ਚ ਕਹੀ ਇਹ ਚੀਜ਼ ਦੇਣੀ ਚਾਹੀਦੀ ਸੀ।
ਸਹੀ ਗੱਲ ਆ ਵੀਰੇ, ਹੋਰ ਦੇਣ ਬਹੁਤ ਗਲਤ ਕੀਤਾ ਵੀਰੇ।
ਬਾਈ ਜੀ, ਤੁਹਾਡਾ ਕੀ ਨਾਮ ਹੈ, ਕਿਹੜੀ ਜਗ੍ਹਾ ਤੋਂ ਆਏ ਹੋ?
ਅੰਬਾਲੇ ਤੋਂ ਆਏ ਆ ਜੀ, ਇਹਨਾਂ ਕਿਰਾਇਆ ਲੱਗ ਗਿਆ, ਸਭ ਕੁਝ ਹੋ ਗਿਆ। ਇੰਨਾ ਧੋਖਾ ਕਰਦਾ, ਇੰਨਾ ਧੋਖਾ ਨਾਲ ਕੁਝ ਹੁੰਦਾ ਕੋਈ ਫਰਕ ਨਹੀਂ ਪਿਆ। ਇਹਨੇ ਇਹ ਕੋਈ ਕਾਰਵਾਈ ਕਰਨੀ ਚਾਹੀਦੀ ਹੈ ਬੰਦੇ ਉੱਤੇ ਜੀ ਬਹੁਤ ਜ਼ਿਆਦਾ।
ਤੁਸੀਂ ਅੰਬਾਲੇ ਤੋਂ ਆਏ, ਇੰਨਾ ਕਿਰਾਇਆ ਲਾ ਕੇ ਸ਼ਰਟ ਉੱਥੋਂ ਹੀ ਲੈ?
ਭਾਈ ਕਹਿੰਦਾ ਜਿੰਨੀ ਮਰਜ਼ੀ ਲੈ ਲਓ ਜੀ।
ਅੱਛਾ, ਜਿੰਨੀਆਂ ਮਰਜ਼ੀ ਲੈ
ਆ ਗਿਆ, ਜਿੰਨਾ ਮਰਜ਼ੀ ਲੈ ਲਓ। ਉਹਦੇ ਕੋਲ ਲਿਖ ਕੇ ਦਿੱਤਾ ਕਿ ਦੋ ਨੇ ਤਿੰਨ ਲੈਣੀਆਂ ਨੇ।
ਤੁਹਾਡਾ ਵੀ ਫੋਨ ਨਹੀਂ ਚੱਕਦੇ ਪਏ?
ਬੰਦ ਕੀਤਾ, ਫੋਨ ਹੀ ਨਹੀਂ ਚੱਕਦੇ ਹੈਗੇ ਜੀ ਬਿਲਕੁਲ।
ਬਾਈ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਮਾਛੀਵਾੜਾ ਸਾਹਿਬ ਤੋਂ ਜੀ।
ਮਾਛੀਵਾੜਾ ਸਾਹਿਬ ਤੋਂ। ਕਿੰਨੇ ਵਜੇ ਦੇ ਲੱਗੇ ਹੋਏ ਲਾਈਨ 'ਚ?
ਅਸੀਂ ਸਾਢੇ ਦਸ ਵਜੇ ਦੇ।
ਦਸ ਵਜੇ ਦੇ।
ਹਾਂਜੀ।
ਅੱਛਾ, ਕਿੱਥੇ ਵੀਡੀਓ ਦੇਖੀ ਸੀ ਇਹਨਾਂ ਦੀ?
ਇੰਸਟਾਗ੍ਰਾਮ ਤੇ।
ਇੰਸਟਾਗ੍ਰਾਮ ਤੇ। ਅੱਛਾ, ਕੀ ਸੀ ਵੀਡੀਓ ਦੇ ਵਿੱਚ?
ਕਹਿੰਦੇ ਤੇਰਾਂ ਤੇਰਾਂ ਰੁਪਏ ਦਵਾਂਗੇ ਕੱਪੜੇ। ਹਾਂ, ਉਹ ਲੈਣ ਆਏ ਸੀ ਇੱਥੇ।
ਅੱਛਾ, ਹੁਣ ਇੰਤਜ਼ਾਰ ਕੀਤਾ ਜਾ ਰਿਹਾ ਹੈ?
ਹਾਂਜੀ ਹਾਂਜੀ, ਡੀਕਦੇ ਹੁਣ ਖੜੇ, ਦੇਖਦੇ ਆ ਕੀ ਬਣਦਾ। ਹੋਰ।
ਬਾਈ ਜੀ, ਤੁਹਾਡਾ ਕੀ ਨਾਮ ਆ?
ਹਰਮਨਪ੍ਰੀਤ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਆਏ ਤਾਂ ਲੁਧਿਆਣੇ ਤੋਂ ਹੀ ਆ ਯਾਰ ਭਾਜੀ, ਪਰ ਅਸੀਂ ਅੱਠ ਵਜੇ ਦੇ ਆਏ ਖੜੇ ਆ। ਕੱਲ ਇਹਨਾਂ ਨੇ ਚਾਰ ਤਰੀਕ ਨੂੰ ਵੀਡੀਓ ਪਾਈ ਸੀ ਵੀ ਤੇਰਾਂ ਰੁਪਏ ਦੀ ਸ਼ਰਟ ਦਿੱਤੀ ਜਾਵੇਗੀ ਇੱਕ ਪੀਸ, ਜਿੰਨੇ ਮਰਜ਼ੀ ਲਓ, ਸ਼ੇਅਰ ਕਰਕੇ ਆ ਜਿਓ। ਆਪਾਂ ਕੱਲ ਆਏ ਨਹੀਂ ਤੇ ਪੰਜ ਤਰੀਕ ਨੂੰ ਇਹਨਾਂ ਨੇ ਇੰਸਟਾਗ੍ਰਾਮ ਤੇ ਇੱਕ ਦੁਬਾਰਾ ਵੀਡੀਓ ਪਾਈ, ਸਾਢੇ ਨੌ ਤੋਂ ਲੈ ਕੇ ਸਾਢੇ ਗਿਆਰਾਂ ਵਜੇ ਤੱਕ ਤੁਹਾਨੂੰ ਤੇਰਾਂ ਰੁਪਏ ਦੀ ਸ਼ਰਟ ਮਿਲੂਗੀ। ਆਪਾਂ ਅੱਠ ਵਜੇ ਦੇ ਆਏ ਲਾਈਨ ਤੇ ਖੜੇ, ਦੁਕਾਨ ਹੀ ਨਹੀਂ ਖੁੱਲੀ ਯਾਰ।
ਹੁਣ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੈ? ਨੰਬਰ
ਵੀਰੇ, ਨੰਬਰ ਲਾਏ, ਨੰਬਰ ਤਿੰਨੇ ਚਾਰੇ ਬੰਦ ਨੇ ਯਾਰ ਵੀਰੇ, ਸਾਰੇ ਨੰਬਰ ਬੰਦ ਨੇ। ਕੋਈ
ਖੱਜਲ ਖੁਆਰੀ ਹੋ ਰਹੀ ਆ ਹੁਣ, ਅੱਗ- ਅਗਲਾ ਐਕਸ਼ਨ ਕੀ ਲਿਆ ਜਾਏਗਾ ਦੁਕਾਨ?
ਪੂਰੀ ਹੋ ਰਹੀ ਹੈ ਵੀਰੇ ਯਾਰ, ਦ- ਕੰਮ ਤੋਂ ਆਏ ਹੋਏ ਆ। ਦੇਖ ਲਓ, ਆਪਾਂ ਸੱਤ ਵਜੇ ਕੰਮ ਤੇ, ਅੱਠ ਵਜੇ ਵਰਦੀ ਵਰਦੀ ਪਾ ਕੇ।
ਫਲੋਰੋਂ ਆਇਆ ਸਰ, ਫਲੋਰੋਂ ਆਇਆ। ਮੇਰੇ ਵੱਡੇ ਭਰਾ ਨੇ ਭੇਜਿਆ, ਕਹਿੰਦਾ ਜਾ ਚੱਲ ਜਾ, ਆਫਰ ਲੱਗਾ ਵਾ, ਚੱਲ ਜਾ।
ਧੋਖਾ ਹੋ ਗਿਆ।
ਹੋਰ ਕੀ, ਮੈਂ ਕੰਮ ਤੋਂ ਆਇਆ, ਕਣਕ ਵੀ ਦੇ ਤਾਂ ਕਣਕ ਆ।
ਬਾਈ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਮਾਛੀਵਾੜੇ ਤੋਂ ਆਏ ਭਾਈ।
ਮਾਛੀਵਾੜੇ ਤੋਂ ਆਏ ਹੋ। ਅੱਛਾ, ਹੁਣ ਦੁਕਾਨ ਬੰਦ ਆ, ਕੋਈ ਗੱਲਬਾਤ ਹੋਈ ਦੁਕਾਨਦਾਰ ਨਾਲ?
ਕੋਈ ਗੱਲਬਾਤ ਨਹੀਂ ਭਾਜੀ, ਪਰੇਸ਼ਾਨੀ ਹੈ ਸਾਰਿਆਂ ਨੂੰ, ਸਾਰੇ ਖੜੇ ਆ ਇੱਥੇ ਆ ਕੇ।
ਅੱਛਾ, ਕਹਿੰਦੇ ਪੁਲਿਸ ਵੀ ਆਈ ਸੀ ਜਦੋਂ ਇਕੱਠ ਹੋਇਆ ਸੀ, ਪੁਲਿਸ ਵੱਲੋਂ ਵੀ ਜਾਮ ਖਲਾਇਆ ਗਿਆ, ਜਾਮ ਲੱਗ ਗਿਆ।
ਪੁਲਿਸ ਨੇ ਤਾਂ ਪਹਿਲੇ ਪਹਿਲਾਂ ਆਈ ਹੋਣੀ, ਸਭ ਤੋਂ ਮੈਂ ਬਾਅਦ ਚ ਆਇਆ। ਹਾਂਜੀ।
ਤਾਂ ਬਿਲਕੁਲ ਤਸਵੀਰਾਂ ਜਿਹੜੀਆਂ Ludhiana Live ਤੇ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ, Ludhiana ਦੇ ਦੁੱਗਰੀ ਦੀਆਂ ਤਸਵੀਰਾਂ ਨੇ। ਤੇ ਵੀਡੀਓ ਜਿਹੜੀ ਹੈ ਦੱਸੀ ਜਾ ਰਹੀ ਕਿ ਸੋਸ਼ਲ ਮੀਡੀਆ ਦੇ ਉੱਤੇ ਇੰਸਟਾਗ੍ਰਾਮ ਤੇ ਵੀਡੀਓ ਪਾਈ ਗਈ ਸੀ ਕਿ ਤੇਰਾਂ ਤੇਰਾਂ ਤਹਿਤ ਤੇ ਤੇਰਾਂ ਰੁਪਏ ਦੇ ਵਿੱਚ ਇੱਥੇ ਜਿਹੜੀਆਂ ਸ਼ਰਟਾਂ ਦੀ ਸੇਲ ਜਿਹੜੀ ਆ ਦਿੱਤੀ ਜਾਵੇਗੀ, ਤਾਂ ਜਿੰਨੀਆਂ ਮਰਜ਼ੀ ਸ਼ਰਟਾਂ ਜਿਹੜੀਆਂ ਲਿੱਤੀਆਂ ਜਾਣ। ਤਾਂ ਪਰ ਦੁਕਾਨ ਦੇ ਬਾਹਰ ਲੋਕ ਵੱਡੀ ਤਾਦਾਦ ਦੇ ਵਿੱਚ ਪਹੁੰਚੇ ਹੋਏ ਆ, ਪਰ ਦੁਕਾਨ ਖੁੱਲੀ ਨਹੀਂ ਆ ਤੇ ਦੁਕਾਨ ਦਾ ਖੁੱਲਣ ਦਾ ਇੰਤਜ਼ਾਰ ਜਿਹੜੇ ਆ ਲੋਕ ਕਰ ਰਹੇ ਨੇ। ਤੇ ਇੱਥੇ ਵੱਡੀ ਤਾਦਾਦ ਦੇ ਵਿੱਚ ਲੋਕ ਜਿਹੜੇ ਪਹੁੰਚੇ ਆ, ਲਾਈਨਾਂ ਨੂੰ ਲੈ ਕੇ ਲੜਾਈਆਂ ਵੀ ਹੋ ਗਈਆਂ, ਇੱਕ ਗੱਡੀ ਥੱਲੇ ਐਕਸੀਡੈਂਟ ਵੀ ਜਿਹੜਾ ਹੈ ਔਰਤ ਦਾ ਦੱਸਿਆ ਜਾ ਰਿਹਾ ਹੋ ਗਿਆ, ਪਰ ਲੋਕ ਹਜੇ ਵੀ ਇੰਤਜ਼ਾਰ ਕਰ ਰਹੇ ਨੇ। ਤਾਂ ਇੱਧਰ ਤਸਵੀਰ ਦਿਖਾ ਦਈਏ, ਵੱਡੀ ਤਾਦਾਦ ਦੇ ਵਿੱਚ ਲੋਕ ਜਿਹੜੇ ਪਹੁੰਚੇ ਹੋਏ ਆ। ਤਾਂ ਹੁਣ ਦੁਕਾਨਦਾਰ ਦੇ ਵੱਲੋਂ ਦੇਖਿਆ ਜਾਂਦਾ ਹੈ ਕਿ ਸਵਿਚ ਆਫ ਜਿਹੜੇ ਆ ਤਿੰਨੇ ਮੋਬਾਈਲ ਜਿਹੜੇ ਆ ਕਰ ਲਿੱਤੇ ਗਏ ਆ, ਤਾਂ ਦ- ਲੋਕ ਜਿਹੜਾ ਇੰਤਜ਼ਾਰ ਕਰ ਰਹੇ। ਹਾਲਾਂਕਿ ਦੁਕਾਨ ਖੁੱਲਦੀ ਆ ਜਾਂ ਨਹੀਂ ਖੁੱਲਦੀ, ਇਹ ਆਉਣ ਵਾਲਾ ਸਮਾਂ ਦੱਸੇਗਾ, ਪਰ ਦੱਸਿਆ ਜਾ ਰਿਹਾ ਕਿ ਪੁਲਿਸ ਦੇ ਵੱਲੋਂ ਵੀ ਇੱਥੋਂ ਟ੍ਰੈਫਿਕ ਨੂੰ ਸੁਚਾਰੂ ਢੰਗ ਦੇ ਨਾਲ ਚਾਲੂ ਕਰਾਇਆ ਗਿਆ, ਕਿਉਂਕਿ ਟ੍ਰੈਫਿਕ ਵੀ ਜਿਹੜਾ ਜਾਮ ਹੋ ਗਿਆ ਸੀ।
ਅੱਛਾ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਭਾਜੀ, ਕੀ ਕਾਰਨ ਆ, ਕੀ ਗੱਲਬਾਤ?
ਹਾਂਜੀ ਭਾਜੀ, ਅਸੀਂ ਨਾ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਨੂੰ ਮਨਾਉਂਦੇ ਹੋਏ ਤੇਰਾਂ ਤੇਰਾਂ ਰੁਪਏ ਦੀ ਸ਼ਰਟਾਂ ਦਾ ਲੰਗਰ ਲਾਇਆ ਸੀਗਾ। ਜਿਹੜੇ ਪਹਿਲੇ ਪੰਜਾਹ ਬੰਦੇ ਆਣਗੇ, ਉਹਨਾਂ ਨੂੰ ਤੇਰਾਂ ਰੁਪਏ ਦੀ ਸ਼ਰਟ ਦਿੱਤੀ ਜਾਊਗੀ, ਸਾਢੇ ਨੌ ਤੋਂ ਸਾਢੇ ਗਿਆਰਾਂ। ਭਾਜੀ, ਅਸੀਂ ਨੌ ਵੱਜ ਕੇ ਵੀਹ ਮਿੰਟ ਤੇ ਦੁਕਾਨ ਤੇ ਪਹੁੰਚ ਗਏ। ਸਾਡੇ ਪਹੁੰਚਣ ਤੋਂ ਪਹਿਲਾਂ ਭਾਜੀ ਹਜ਼ਾਰ ਪੰਦਰਾਂ ਸੌ ਬੰਦਾ ਉੱਥੇ ਮੌਜੂਦ ਸੀਗਾ, ਜੇ ਜਿਹੜੇ ਕਰਕੇ ਸਾਨੂੰ ਸ਼ਟਰ ਤੱਕ ਵੀ ਪਹੁੰਚਣ ਦੀ ਜਗ੍ਹਾ ਨਹੀਂ ਮਿਲੀ, ਜਿਹਦੀਆਂ ਵੀਡੀਓ ਮੈਂ ਤੁਹਾਨੂੰ ਦੇ ਸਕਦਾ ਵਾਂ, ਮੇਰੇ ਕੋਲ ਵੀਡੀਓ ਨੇ। ਉਸ ਤੋਂ ਬਾਅਦ ਭਾਜੀ, ਜਦੋਂ ਅਸੀਂ ਸ਼ਟਰ ਖੋਲ੍ਹਣ ਲੱਗੇ, ਉਹਨੇ ਨੂੰ ਉੱਥੇ ਰੌਲਾ ਪੈ ਗਿਆ, ਦੋ ਮੋਟਰਸਾਈਕਲ ਚੱਕੇ ਗਏ।
ਤੇ ਦੋ ਮੋਟਰਸਾਈਕਲ ਚੱਕੇ ਗਏ ਔਰ ਇੱਕ ਬੀਬੀ ਦਾ ਸਿਰ ਫਟ ਗਿਆ। ਮੁੰਡੇ ਲੜ ਪਏ, ਬੀਬੀ ਦਾ ਸਿਰ ਫੜਤਾ। ਉਸ ਤੋਂ ਬਾਅਦ ਭਾਜੀ ਅਸੀਂ ਪੁਲਿਸ ਬੁਲਾਈ, ਇੱਕ ਸੌ ਬਾਰਾਂ ਨੰਬਰ ਤੇ ਕਾਲ ਕੀਤੀ। ਇੱਕ ਸੌ ਬਾਰਾਂ ਨੰਬਰ ਵਾਲਿਆਂ ਨੇ ਪੁਲਿਸ ਭੇਜੀ, ਪੀਸੀਆਰ ਭੇਜੀ। ਪੀਸੀਆਰ ਵਾਲਿਆਂ ਨੇ ਕਿਹਾ ਕਿ ਜੇ ਤੁਸੀਂ ਲੰਗਰ ਲਾਣਾ ਵਾ, ਤੁਹਾਨੂੰ ਥਾਣੇ ਆ ਕੇ ਪਹਿਲਾਂ ਐਪਲੀਕੇਸ਼ਨ ਦੇਣੀ ਪਊਗੀ ਤੇ ਉਹ ਤੁਹਾਨੂੰ ਪੰਜ ਸੱਤ ਬੰਦੇ ਸਿਕਿਉਰਿਟੀ ਦੇ ਤੌਰ ਤੇ ਭੇਜਣਗੇ ਤੇ ਤਾਂ ਤੁਸੀਂ ਮਤਲਬ ਇੱਦਾਂ ਲੰਗਰ ਲਾ ਸਕਦੇ ਹੋ। ਇੱਦਾਂ ਤੁਸੀਂ ਆਫਰ ਇੱਦਾਂ ਦੀ ਲਾ ਸਕਦੇ ਕਿ ਕਿੱਥੇ ਕਿਸੇ ਦੀ ਲੜਾਈ ਹੋਵੇ ਜਾਂ ਝਗੜਾ ਹੋਵੇ ਤੇ ਤੁਸੀਂ ਉਨੀ ਦੇਰ ਸੇਲ ਸਟਾਰਟ ਨਹੀਂ ਕਰਨੀ। ਭਾਜੀ ਅਸੀਂ ਦੋ ਅਸੀਂ ਉਹਨਾਂ ਘੰਟਾ ਡੇਢ ਘੰਟਾ ਭਾਜੀ ਦੁਕਾਨ ਬੰਦ ਕਰਤੀ, ਪੁਲਿਸ ਵਾਲਿਆਂ ਨੇ ਸਾਨੂੰ ਖੋਲ੍ਹਣ ਨਹੀਂ ਦਿੱਤੀ। ਉਸ ਤੋਂ ਬਾਅਦ ਭਾਜੀ ਇਹ ਚੈਨਲ ਵਾਲੇ ਉਹਨਾਂ ਨੇ ਲੋਕਾਂ ਦਾ ਵੀ ਰਿਵਿਊ ਲਿਆ, ਸਾਡਾ ਨਹੀਂ ਲਿਆ। ਲੋਕਾਂ ਦਾ ਰਿਵਿਊ ਲਿਆ, ਸਾਡਾ ਲਿਆ ਨਹੀਂ ਭਾਜੀ। ਫਿਰ ਉਸ ਤੋਂ ਬਾਅਦ ਪੁਲਿਸ ਨੇ ਸਾਨੂੰ ਪਰਮਿਸ਼ਨ ਦਿੱਤੀ ਭਾਜੀ। ਪਰਮਿਸ਼ਨ ਦੇਣ ਤੋਂ ਬਾਅਦ ਜੀ ਕਿਹੜਾ ਚੈਨਲ ਸੀਗਾ ਉਹ ਵਾਲਿਆਂ ਨੇ ਸਾਡੀ ਵੀਡੀਓ ਕੀਤੀ ਆ, ਬਾਈਟ ਲਈ ਆ, ਲੋਕਾਂ ਤੋਂ ਸਪਸ਼ਟੀਕਰਨ ਲਿਆ। ਹਰ ਇੱਕ ਬੰਦੇ ਨੇ ਕਿਹਾ ਜੀ ਸਾਨੂੰ ਸ਼ਰਟ ਮਿਲੀ ਆ, ਜਿੰਨੀਆਂ ਸ਼ਰਟਾਂ ਕਹੀਆਂ ਸੀ ਉਸ ਤੋਂ ਵੱਧ ਇਹਨਾਂ ਨੇ ਵੰਡੀਆਂ ਨੇ। ਭਾਜੀ ਪਤਾ ਗੱਲ ਕੀ ਆ, ਜਿਹਨੂੰ ਮਿਲ ਗਈ ਆ ਉਹਨਾਂ ਵਾਸਤੇ ਅਸੀਂ ਵਧੀਆ ਵਾ, ਜਿਨ੍ਹਾਂ ਨੂੰ ਨਹੀਂ ਮਿਲੀ ਉਹ ਗਲਤ ਬੋਲ ਰਹੇ ਨੇ। ਪਰ ਅਸੀਂ ਪੰਜਾਹ ਦਾ ਕਿਹਾ ਸੀ ਭਾਜੀ, ਅਸੀਂ ਅਠੱਤਰ ਪੀਸ ਵੰਡੇ ਨੇ। ਸਾਡੇ ਕੋਲ ਅਠੱਤਰ ਦੇ ਅਠੱਤਰ ਸਕਰੀਨਸ਼ਾਟ ਵੀ ਹੈਗੇ ਨੇ। ਦਿਖਾਇਓ ਕਿੱਥੇ ਆ ਫੋਨ। ਇਹ ਦੇਖੋ ਭਾਜੀ, ਤੁਹਾਨੂੰ ਲਾਈਵ 'ਚ ਸਕਰੀਨਸ਼ਾਟ ਵੀ ਦਿਖਾਉਂਦੇ ਆ ਜੀ। ਸ਼ਰਟਾਂ ਲਈਆਂ ਉਨਤਾਲੀ ਰੁਪਏ ਭਾਜੀ, ਤੇਰਾਂ ਰੁਪਏ, ਤੇਰਾਂ ਰੁਪਏ ਭਾਜੀ, ਤੇਰਾਂ ਰੁਪਏ, ਤੇਰਾਂ ਰੁਪਏ, ਤੇਰਾਂ ਰੁਪਏ, ਤੇਰਾਂ ਰੁਪਏ, ਤੇਰਾਂ ਰੁਪਏ। ਦੋ ਲਈਆਂ ਛੱਬੀ, ਛੱਬੀ ਰੁਪਏ, ਤੇਰਾਂ ਰੁਪਏ, ਤੇਰਾਂ ਰੁਪਏ, ਤੇਰਾਂ ਰੁਪਏ, ਛੱਬੀ ਰੁਪਏ, ਤੇਰਾਂ ਰੁਪਏ, ਤੇਰਾਂ ਰੁਪਏ, ਤੇਰਾਂ ਰੁਪਏ, ਤੇਰਾਂ ਰੁਪਏ, ਛੱਬੀ ਰੁਪਏ, ਤੇਰਾਂ ਰੁਪਏ, ਤੇਰਾਂ ਰੁਪਏ। ਇਹ ਤਿੰਨ ਸ਼ਰਟਾਂ ਲਈਆਂ ਭਾਜੀ ਉਨਤਾਲੀ ਰੁਪਏ, ਤੇਰਾਂ ਰੁਪਏ, ਤੇਰਾਂ ਰੁਪਏ। ਭਾਜੀ ਆਪਾਂ ਸਭ ਨੂੰ ਸਭ ਨੂੰ ਤੇਰਾਂ ਤੇਰਾਂ ਰੁਪਏ ਦੀਆਂ ਦਿੱਤੀਆਂ। ਗੱਲ ਪਤਾ ਕੀ ਆ ਗੱਲ ਭਾਜੀ, ਇੱਕ ਬੰਦਾ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦਾ। ਜੇ ਅਸੀਂ ਪੰਜਾਹ ਸ਼ਰਟਾਂ ਦੀਆਂ ਕਹੀਆਂ ਭਾਜੀ, ਅਸੀਂ ਅਠੱਤਰ ਸ਼ਰਟਾਂ ਵੰਡੀਆਂ ਨੇ ਭਾਜੀ। ਹਜ਼ਾਰ ਹਜ਼ਾਰ ਰੁਪਏ ਵਾਲੀ ਸ਼ਰਟ ਭਾਜੀ ਸਿਰਫ ਤੇਰਾਂ ਤੇਰਾਂ ਰੁਪਏ 'ਚ ਦਿੱਤੀ ਆ ਭਾਜੀ। ਜਿਹਨੂੰ ਮਿਲ ਗਈ ਉਹਨਾਂ ਵਾਸਤੇ ਤਾਂ ਅਸੀਂ ਬਹੁਤ ਚੰਗੇ ਆ, ਜਿਹਨੂੰ ਨਹੀਂ ਮਿਲੀ ਭਾਜੀ ਉਹਨਾਂ ਵਾਸਤੇ ਮਾੜੇ ਆ।
ਤਾਂ ਤੇਰਾਂ ਰੁਪਏ 'ਚ ਲੋਕ ਸ਼ਰਟ ਦਾ ਇੰਤਜ਼ਾਰ ਹੱਲੇ ਤੱਕ ਜਿਹੜੇ ਕਰਦੇ ਹੋਏ ਵਿਖਾਈ ਦੇ ਰਹੇ ਆ। ਲੋਕਾਂ ਦੇ ਵਿੱਚ ਕਾਫੀ ਗੁੱਸਾ ਹੈ ਕਿਉਂਕਿ ਐਕਸੀਡੈਂਟ ਵੀ ਹੋ ਗਿਆ, ਲੜਾਈਆਂ ਵੀ ਹੋ ਗਿਆ, ਪਰ ਦੁਕਾਨ ਖੁੱਲਣ ਦਾ ਇੰਤਜ਼ਾਰ ਲੋਕ ਕਰਦੇ ਹੋਏ ਵਿਖਾਈ ਦੇ ਰਹੇ ਆ। Ludhiana Live ਲਈ ਸੁਰਿੰਦਰ ਸੋਨੀ।